ਭਗਵੰਤ ਮਾਨ ਪੰਜਾਬ ਸਰਕਾਰ ਨੂੰ ਚਲਾ ਰਿਹਾ ਹੈ। ਉਹ ਚਾਹੇ ਪੰਜਾਬ ਦੀਆਂ ਪ੍ਰਾਪਰਟੀਆਂ ਵੇਚੇ, ਚਾਹੇ ਉਹ ਵਰਲਡ ਬੈਂਕ ਤੋਂ ਲੋਨ ਲਵੇ, ਚਾਹੇ ਉਹ ਕਿਸੇ ਹੋਰ ਬੈਂਕ ਤੋਂ ਲੋਨ ਲਵੇ, ਉਹ ਫੇਰ ਵੀ ਬੰਦਾ ਜਿਹੜਾ ਹੈਗਾ ਸਰਕਾਰ ਨੂੰ ਚਲਾ ਰਿਹਾ ਤੇ ਕਦੇ ਉਹ ਇਸ ਨਾਰਾਜ਼ਗੀ 'ਚ ਨਹੀਂ ਬੋਲਿਆ, ਇਹ ਨਾਰਾਜ਼ਗੀ ਨਹੀਂ ਦਿਖਾਈ ਉਹਨੇ, ਨਾ ਨਿਰਾਸ਼ ਹੋਇਆ ਵੀ ਭਾਈ ਖਜ਼ਾਨਾ ਖਾਲੀ ਹੈ। 2.5 ਸਾਲ, 28 ਮਹੀਨੇ ਹੋ ਗਏ, 2.5 ਸਾਲ ਤੋਂ ਉੱਪਰ ਹੋ ਗਈ ਸਰਕਾਰ ਨੂੰ, ਪਰ ਉਹ ਕਹਿੰਦਾ ਭਰਿਆ ਹੋਇਆ, ਨਜ਼ਾਰੇ ਲਓ, ਮੌਜਾਂ ਲੁੱਟੋ, ਸਦਾ ਖੁਸ਼ ਦਾ ਖੁਸ਼। ਜਿੰਨੇ ਪਹਿਲਾਂ ਮੁੱਖ ਮੰਤਰੀ ਹੈ ਸਭ ਰੋਂਦੇ ਧੋਂਦੇ ਆਏ ਸੀ, ਬਿਨਾਂ ਪੈਸਿਆਂ ਤੋਂ ਨੌਕਰੀਆਂ ਨਹੀਂ ਦਿੰਦੇ ਸੀ। ਇਹਨੇ 45,000 ਨੌਕਰੀ ਦਿੱਤੀ, ਉਹ 'ਚ ਸਾਡੇ ਬੱਚਿਆਂ ਨੂੰ ਵੀ ਨੌਕਰੀ ਮਿਲੀ ਆ, ਜਿਹੜੇ ਬੱਚਿਆਂ ਨੂੰ ਹੋਰ ਨੂੰ ਮਿਲੀ ਉਹ ਵੀ ਸਾਡੇ ਆ। ਉੱਥੇ ਅਸੀਂ ਪਤਾ ਵੀ ਕਰਿਆ ਜਦੋਂ ਜੁਆਇਨ ਕਰਾਉਣ ਗਏ ਆ, ਉਹ ਕਹਿੰਦੇ ਸਾਡੇ ਤੋਂ ਕਿਸੇ ਪੈਸਾ ਨਹੀਂ ਲਿਆ ਕਿਸੇ ਨੇ। ਖਾਸ ਕਰਕੇ ਜਿਹੜੀਆਂ ਕੁੜੀਆਂ, ਉਹਨਾਂ ਦਾ ਕਿਰਾਇਆ ਵੀ ਨਹੀਂ ਲੱਗਿਆ ਬੱਸਾਂ ਤੇ, ਕਿਰਾਇਆ ਵੀ ਮਾਫ ਹੈ। ਫਿਰ ਘਰੋਂ ਰੋਟੀ ਖਾ ਕੇ ਗਏ ਆ ਤੇ ਪੜ੍ਹਾਈ ਤੇ ਲੱਗੇ ਆ, ਜਿਹੜੇ ਲੱਗੇ ਆ ਮਾਂ ਪਿਓ ਦੇ, ਠੀਕ ਆ, ਉਹ ਵਿੱਦਿਆ ਤਾਂ ਆਪਣੇ ਕੋਲੇ ਆ। ਭਗਵੰਤ ਮਾਨ ਕਹਿੰਦਾ ਵੀ ਮੈਂ ਨੌਕਰੀਆਂ ਦਿੱਤੀਆਂ, ਮੈਂ ਵਿਕਾਸ ਕਰਿਆ, ਤਾਂ ਕਰਕੇ ਮੈਨੂੰ ਜਿਹੜੇ ਕਾਂਗਰਸੀ ਤੇ ਅਕਾਲੀ ਤੜਕੇ ਉੱਠ ਕੇ ਗਾਲਾਂ ਦੇਣ ਲੱਗ ਜਾਂਦੇ। ਇਹਨਾਂ ਦੇ ਇੱਕ IT cell ਬਣਾਏ ਵੇ ਆ, ਉੱਥੇ ਸੋਸ਼ਲ ਮੀਡੀਆ ਤੇ ਉਹ ਨਾ ਕੁਛ ਰੋਜ਼ ਲਿਖ ਕੇ ਪਾਉਂਦੇ ਆ ਵੀ ਇਹਦੀ ਨਿੰਦਿਆ ਕਰੋ। ਪਰ ਕਹਿੰਦਾ ਸੱਚੇ ਬੰਦੇ ਦੀ ਜਿਹੜਾ ਨਿੰਦਿਆ ਕਰਨ ਵਾਲਾ ਆਪ ਹੀ ਤੁਰ ਜਾਂਦਾ ਹੈ। ਹੁਣ ਇਹ ਆਪ ਹੀ ਪਾਟੋ ਧਾੜ ਹੋਏ ਫਿਰਦੇ ਆ। ਕਾਂਗਰਸੀ ਉਹ ਆਪਸ ਵਿੱਚ ਲੜੀ ਜਾਂਦੇ ਆ ਵੀ ਰਾਜੇ ਵੜਿੰਗ ਨੂੰ ਹਰਾਤਾ, ਤੂੰ ਚੰਨੀ ਸਾਹਿਬ ਐਂ ਬੋਲਤਾ ਉੱਥੇ, ਤੂੰ ਉਹ ਕਹਿੰਦੇ ਭਾਈ ਤੂੰ ਜਿਹੜਾ ਬਿੱਟੂ ਉਹਨੂੰ ਹਰਾਤਾ ਆਪਣੇ ਨੂੰ, ਮਨਪ੍ਰੀਤ ਬਾਦਲ ਨੂੰ। ਉਹ ਸੁਖਬੀਰ ਬਾਦਲ ਆ ਵਿਚਾਰਾ, ਉਹ ਅਕਾਲ ਤਖਤ ਦੇ ਵਾਲੇ ਫੈਸਲੇ ਨੂੰ ਉਡੀਕ ਰਿਹਾ ਹੈ, ਕਿਉਂਕਿ ਇਹ ਜਿਹੜੇ ਹੈਗੇ ਆ ਬਸ 605 ਚ ਪਏ ਹੋਏ, ਸਾਰੇ ਚੱਕਰ 'ਚ ਪਏ ਹੋਏ ਆ, ਕਹਿਣ ਦਾ ਭਾਵ ਆ। ਤੇ ਜਿਹੜੀ ਸਰਕਾਰ ਨੇ ਹੁਣ ਆਪਾਂ ਨੂੰ ਨੌਕਰੀਆਂ ਦਿੱਤੀਆਂ ਜਾਂ 2.5 ਸਾਲਾਂ ਦੇ ਵਿੱਚ ਆ ਜਿਹੜਾ ਹੁਣ ਸਫਾਈ ਹੈ, ਗੰਦ ਹੈ, ਹੌਲੀ ਹੌਲੀ ਸਾਫ਼ ਹੋਊਗਾ। ਹੁਣ ਕਈ ਬੰਦੇ ਮਤਲਬ ਮੈਂ ਨਾ ਮਾਨੂੰ ਦੀ ਰਾਜਨੀਤੀ ਕਰਦੇ ਆ, ਜਿਹੜੇ ਮੰਨਦੀ ਨਹੀਂ, ਜਿਹੜੇ ਸਮਝ 'ਚ ਨਹੀਂ ਆਉਂਦੀ ਗੱਲ, ਉਹਨੂੰ ਸਮਝਿਆ ਵੀ ਨਹੀਂ ਜਾਂਦਾ, ਸਮਝਾਇਆ ਵੀ ਨਹੀਂ ਜਾ ਸਕਦਾ ਤੇ ਉਹਨਾਂ ਨੂੰ ਸਮਝ ਵੀ ਨਹੀਂ ਆਉਂਦੀ। ਇਸ ਕਰਕੇ ਜਿਹੜੇ ਹੈਗਾ ਭਗਵੰਤ ਮਾਨ ਕਹਿੰਦਾ ਮੈਨੂੰ ਗਾਲਾਂ ਦਿੰਦੇ ਆ, ਕਿਉਂ ਦਿੰਦੇ ਆ? ਨੌਕਰੀਆਂ ਦਿੱਤੀਆਂ। ਸਭ ਤੋਂ ਵੱਡੀ ਗੱਲ ਮੈਂ ਲੋਕਾਂ ਨੂੰ ਜਾਗਰੂਕ ਕੀਤਾ ਵੀ ਭਾਈ ਆਹ ਤਿੰਨ ਤਿੰਨ ਚਾਰ ਚਾਰ ਪੈਨਸ਼ਨਾਂ ਲੈਂਦੇ ਸੀ ਇਹ, ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਬੋਲਿਆ। ਫਿਰ ਕਿੱਧਰੋਂ ਰੂੜ ਸੋਂ ਤੋਂ ਸਰੋਪਾ ਲਿਆ ਬਾਦਲ ਕਿਆਂ ਨੇ, ਦੂਜੇ ਮਜੀਠੀਆਂ ਨੇ, ਕੀ ਕੀ ਕੀਤਾ, ਕਿੰਨਾ ਤੋਂ ਕਿੰਨੀ ਜ਼ਮੀਨ ਲਈ, ਕਿੰਨੇ ਪੈਸੇ ਲਏ। ਇਹ ਵੀ ਇੱਕ ਇਤਿਹਾਸ ਹੈ, ਇੱਕ ਗਵਾਹ ਹੈ, ਇੱਕ ਗਵਾਹੀ ਹੈ। ਕਿਸੇ ਦਾ ਇੰਨਾ ਜਿਹੜਾ ਹੈਗਾ ਸਾਰਾ ਕੁਝ ਕੱਢ ਕੇ ਲਿਆਉਣਾ ਬਾਹਰ ਤੇ ਲੋਕਾਂ ਨੂੰ ਦੱਸਣਾ। ਫਿਰ ਉਹਨੇ ਸਭ ਤੋਂ ਵੱਡੀ ਗੱਲ ਕਹੀ ਸੀ, ਕਹਿੰਦਾ ਕਿ ਮੈਂ ਸਲਫਾਸ ਖਾਣ ਦੇ ਬਰਾਬਰ ਹੈ ਜੇ ਮੈਂ ਕਿਸੇ ਦਾ 1 ਰੁਪਈਏ ਦਾ ਵੀ ਰਿਸ਼ਵਤ ਖਾਵਾਂ। ਉਹ ਹਰ ਵਾਰੀ ਹਰ 6 ਮਹੀਨਿਆਂ ਬਾਅਦ ਸਟੇਜ ਤੇ ਬੋਲਦਾ ਹੈ।
ਦੂਸਰੀ ਗੱਲ ਉਹਨੇ ਵੱਡੀ ਕਹੀ ਆ, ਕਹਿੰਦਾ ਫਾਈਲਾਂ ਵੇਖ ਕੇ, ਲਿਬੜੀਆਂ ਹੋਈਆਂ ਫਾਈਲਾਂ ਮਨ ਭਰਿਆ ਆਉਂਦਾ ਹੈ ਵੀ ਇੱਥੇ ਰੋਜ਼ ਗਾਰਡਨ ਬਣੇ ਹੋਏ ਆ ਜੀ, ਇੱਥੇ ਆਹ ਕੁਝ ਬਣਿਆ ਹੋਇਆ, ਕਾਗਜ਼ਾਂ ਦੇ ਵਿੱਚ ਸਾਰਾ ਕੁਝ ਬਣਿਆ ਹੋਇਆ। ਤੇ ਉੱਥੇ ਜਿਹੜੀਆਂ ਸੜਕਾਂ ਦੀ ਰਿਪੇਅਰ ਵੀ ਹੋਈ ਹੈ ਤੇ ਪੈਸੇ ਆ ਜਿਹੜੀ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਇਹ ਮੰਤਰੀ ਖਾ ਗਏ, ਵਜ਼ੀਫਿਆਂ ਦੇ ਖਾ ਗਏ, ਹੋਰ ਬਹੁਤ ਕੁਝ ਕਰ ਗਏ, ਹੋਟਲ ਬਣਾ ਗਏ, ਵੱਡੇ ਵੱਡੇ ਆਪਦੇ ਜਿਹੜੇ ਕੰਮ ਕਰ ਗਏ, ਕਿਉਂਕਿ ਇਹ ਇੱਕ ਦੂਜੇ ਨੂੰ ਰਿਲੀਫ ਵੀ ਦਿੰਦੇ ਰਹੇ ਆ ਅਕਾਲੀ ਕਾਂਗਰਸੀ। ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਸੀ, ਜੇ ਅਕਾਲੀਆਂ ਨੇ ਕੋਈ ਪੈਲਸ ਬਣਾਉਣਾ, ਅਕਾਲੀਆਂ ਨੇ ਕੋਈ ਕਮੇਟੀ ਬਣਾਉਣੀ ਹੈ, ਕੋਈ ਮਤਲਬ ਕਮੇਟੀ ਬਣਾ ਕੇ ਕੋਈ ਉੱਥੇ ਜਗ੍ਹਾ ਤੇ ਚੀਜ਼ ਬਣਾਉਣੀ ਹੈ, ਤਾਂ ਇਹ ਜਿਹੜੀ ਉਹਨੂੰ ਰਿਲੀਫ ਦੇ ਦਿੰਦੇ ਸੀ ਵੀ ਜਦੋਂ ਉਹ ਆਉਂਦੇ ਸੀ, ਉਹ ਇਹਨਾਂ ਨੂੰ ਦੇ ਦਿੰਦੇ ਸੀ। ਇਸ ਤਰ੍ਹਾਂ ਜਿਹੜਾ ਚਾਚੇ ਭਤੀਜੇ ਵਾਲਾ ਪਿਆਰ ਚੱਲਦਾ ਰਿਹਾ। ਦੇਖੋ, ਕੈਪਟਨ ਅਮਰਿੰਦਰ ਸਿੰਘ ਕਿੰਨਾ ਲੱਗਦਾ ਹੁੰਦਾ ਸੀ ਮਜੀਠੀਏ ਤੇ, ਐਂ ਕਰ ਦੂੰ ਮੈਂ, ਬਾਹ ਕਰ ਦੂੰ, ਉਹੀ ਚਾਚਾ ਉਹੀ ਭਤੀਜਾ, ਫਾਈਲ ਬੰਦ। ਜਿੱਦੇ ਕੈਪਟਨ ਲਾਤਾ, ਜਿੱਦੇ ਕੈਪਟਨ ਲਾਤਾ, ਮੁੱਖ ਮੰਤਰੀ ਬਣਿਆ ਚੰਨੀ, 5 ਦਿਨਾਂ ਦੇ ਵਿੱਚ ਮਜੀਠੀਏ ਤੇ ਪਰਚਾ ਦਰਜ ਹੋ ਗਿਆ। ਤੇ ਉਹ ਕਰੀਬ ਕਰੀਬ 4.75 ਸਾਲ ਜਿਹੜਾ ਚਾਚਾ ਸੀ ਕੈਪਟਨ ਅਮਰਿੰਦਰ ਸਿੰਘ ਮਜੀਠੀਏ ਦਾ, ਉਹਨੇ ਮਤਲਬ ਜਿਹੜੀ ਫਾਈਲ ਆ ਉਹ ਦੱਬੀ ਰੱਖੀ। ਹੁਣ ਵੀ ਭਗਵੰਤ ਮਾਨ ਕਹਿੰਦਾ ਵੀ ਭਾਈ ਫਾਈਲਾਂ ਜਦੋਂ ਵੇਖਦੇ ਆ ਤੇ ਬੜਾ ਤਰਸ ਆਉਂਦਾ ਲੋਕਾਂ ਤੇ ਵੀ ਆਹ ਕੁਝ ਹੋਇਆ ਪਿਆ। ਅਕਾਲੀਆਂ ਨੇ, ਕਾਂਗਰਸੀਆਂ ਨੇ ਲੋਕਾਂ ਦੀਆਂ ਜ਼ਮੀਨਾਂ ਵਗਾਈਆਂ, ਲੋਕਾਂ ਦੇ ਝੂਠੇ ਪਰਚੇ ਦਰਜ ਕਰਾਏ ਆ। ਅੱਜ ਵੀ ਲੋਕ ਉਹ ਕਚਹਿਰੀਆਂ 'ਚ ਤੁਰੇ ਫਿਰਦੇ ਆ, ਮੈਂਟਲੀ ਤੌਰ ਤੇ ਅਪਸੈਟ ਕੀਤੇ ਆ, ਬਦਲੇ ਲਊ ਭਾਵਨਾ ਦੀ ਰਾਜਨੀਤੀ ਕੀਤੀ ਹੈ। ਪਰ ਆਮ ਆਦਮੀ ਪਾਰਟੀ, ਭਗਵੰਤ ਮਾਨ ਕਹਿੰਦਾ ਵੀ ਸਾਡੀ ਪਾਰਟੀ ਨੇ ਇਹ ਕਦੇ ਝੂਠਾ ਕੰਮ ਨਾ ਕਰਿਆ, ਨਾ ਅਸੀਂ ਕਰੀਏ। ਮੈਨੂੰ ਤੜਕੇ ਉੱਠ ਕੇ ਕਹਿੰਦਾ ਗਾਲਾਂ ਕੱਢਦੇ ਆ, IT cell ਰਾਹੀਂ ਕੱਢਦੇ ਆ, ਉਹ ਵੀਡੀਓ ਨੂੰ ਵਾਇਰਲ ਕਰਦੇ ਆ, ਫਿਰ ਕਲਿੱਪ ਬਣਾ ਬਣਾ ਪਾਉਂਦੇ ਆ, ਫਿਰ ਮੇਰੇ ਪਰਿਵਾਰ ਬਾਰੇ ਬੋਲਦੇ ਆ, ਬੋਲੀ ਜਾਣ, ਕਹਿੰਦਾ ਮੇਰੇ ਮਨ ਤੇ ਕੋਈ ਉਹ ਨਹੀਂ। ਪਰ ਇੰਨਾ ਜ਼ਰੂਰ ਹੈ ਮੰਨਣਾ ਪਊਗਾ, ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜਿੱਥੇ ਵੀ ਉਹ ਬੋਲਦਾ, ਉਹ ਕਹਿੰਦਾ ਖਜ਼ਾਨਾ ਪੂਰਾ ਭਰਿਆ ਹੋਇਆ ਜੀ, ਖਜ਼ਾਨਾ ਕੋਈ ਖਾਲੀ ਨਹੀਂ, ਤੁਸੀਂ ਪਰਵਾਹ ਨਾ ਮੰਨੋ, ਤੁਹਾਡੇ ਪੈਸੇ ਤੁਹਾਡੇ ਚ ਵੰਡਾਂਗੇ। ਇਹ ਅਟੱਲ ਸੱਚਾਈ ਹੈ, ਅਟੱਲ ਸੱਚਾਈ ਹੈ, ਕਿਉਂਕਿ ਆਪਣਾ ਰੋਜ਼ ਦਾ ਪੈਸਾ ਜਿਹੜਾ ਟੈਕਸਾਂ ਦਾ ਰੋਜ਼ ਖਜ਼ਾਨੇ ਵਿੱਚ ਜਾਂਦਾ ਹੈ, ਫਿਰ ਪਲੈਨਿੰਗ ਬੋਰਡ ਰਾਹੀਂ ਆਪਾਂ ਨੂੰ ਪੈਸਾ ਜਿਹੜਾ ਉਹ ਡਿਵੈਲਪ ਕੀਤਾ ਜਾਂਦਾ, ਵਰਤਿਆ ਜਾਂਦਾ। ਤੇ ਰੋਜ਼ ਜਿਹੜੀ ਹੁਣ ਆਪਣੀ ਲੱਖਾਂ ਦੀ ਐਕਸਾਈਜ਼ ਡਿਊਟੀ ਹੈ, ਕਰੋੜਾਂ ਰੁਪਏ ਦੀ, ਉਹ ਖਜ਼ਾਨੇ 'ਚ ਜਮ੍ਹਾਂ ਹੁੰਦੀ ਹੈ, ਫਿਰ ਮੁਲਾਜ਼ਮਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ, ਰੈਵਨਿਊ ਦਾ ਪੈਸਾ, ਹੋਰ ਟੈਕਸ, ਬਥੇਰੇ ਟੈਕਸ ਨੇਗੇ। ਸਰਕਾਰ ਕੋਲੇ ਬਹੁਤ ਕੁਝ ਹੈਗਾ, ਸਰਕਾਰ 5 ਮਿੰਟਾਂ 'ਚ ਆਪਦਾ ਖਜ਼ਾਨਾ ਭਰ ਸਕਦੀ ਹੈ। ਆਪਾਂ ਕਹਿੰਦੇ ਨਾ ਗੌਰਮੈਂਟ ਵੀ ਗੌਰ ਕਰ ਲੇ ਤਾਂ ਮਿੰਟ 'ਚ ਕਰ ਲੈਂਦੀ ਹੈ, ਨਾ ਹੋਵੇ ਤਾਂ ਕਈ ਸਾਲ ਲੰਘ ਜਾਂਦੇ ਆ, ਜਿਵੇਂ ਪਿਛਲਿਆਂ ਦੇ 70 ਸਾਲ ਲੰਘ ਗਏ। ਸੋ ਉਹ ਇਹ ਕਹਿੰਦਾ ਵੀ ਭਾਈ ਮੈਨੂੰ ਜਿੰਨੀਆਂ ਤੁਸੀਂ ਗਾਲਾਂ ਕੱਢੋਗੇ ਉਨਾ ਹੀ ਮੈਂ ਮਤਲਬ ਤਰੱਕੀ ਦੇ ਰਾਹ ਤੇ ਹਾਂ। ਤੇ ਜੇ ਇਹਨਾਂ ਨੂੰ ਗਾਲਾਂ ਕੱਢੀਆਂ, ਆਪ ਬੋਲਿਆ ਸਟੇਜ ਤੇ, ਤੇ ਕਹਿੰਦਾ ਭਾਈ ਮੈਂ ਆਹ ਤਿੰਨ ਸੀਟਾਂ ਵੀ ਸਾਡੀ ਆਮ ਆਦਮੀ ਪਾਰਟੀ ਕੱਢ ਗਈ, ਚੌਥੀ ਸੀਟ ਵੀ ਸਾਡੀ ਸੀ, ਉੱਥੇ ਗੁਰਦੀਪ ਬਾਠ ਨੂੰ ਆ ਜਿਹੜਾ ਟਿਕਟ ਨਹੀਂ ਦਿੱਤੀ ਗਈ। ਚਲੋ ਪਾਰਟੀਆਂ ਦੇ ਵਿੱਚ ਸਾਰੇ ਬੰਦਿਆਂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ, ਕੋਈ ਮਜਬੂਰੀ ਹੁੰਦੀ ਆ, ਕੋਈ ਪ੍ਰੈਸ਼ਰ ਹੁੰਦਾ, ਕੋਈ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜਿਆ ਹੁੰਦਾ, ਉਹ ਆਪਦੀ ਟਿਕਟ ਲੈ ਜਾਂਦਾ ਹੁੰਦਾ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਪਰਿਵਾਰਵਾਦ 'ਚ ਨਹੀਂ ਦੇਣੀ ਚਾਹੀਦੀ। ਪਰਿਵਾਰਵਾਦ ਕਰਕੇ ਫਿਰ ਬੰਦਾ ਫੇਲ ਹੋ ਜਾਂਦਾ। ਉੱਥੇ ਗੁਰਦੀਪ ਦਾ ਅਸਰ ਰਸੂਖ ਸੀਗਾ, ਚਲੋ ਉਹ 15-16 ਹਜ਼ਾਰ ਵੋਟ ਲੈ ਗਿਆ, ਜਿਹਦੇ ਨਾਲ ਕਿ ਜਿਹੜਾ ਉੱਥੋਂ ਦਾ ਕੈਂਡੀਡੇਟ ਹਾਰ ਗਿਆ। ਤਕਰੀਬਨ ਚਾਰੇ ਵੋਟਾਂ ਹੀ ਲੈ ਗਿਆ। ਹੁਣ ਇਸ ਟਾਈਮ ਭਗਵੰਤ ਮਾਨ ਕੋਲੇ 95 ਐਮਐਲਏ ਆ, ਜਿਹੜੇ ਕਿ ਅੱਜ ਤੱਕ ਜਦੋਂ ਦਾ ਪੰਜਾਬੀ ਸੂਬਾ ਬਣਿਆ ਕਿਸੇ ਕੋਲੇ 95 ਐਮਐਲਏ ਸਰਕਾਰ ਕੋਲੇ ਬਣੇ ਨਹੀਂ। ਚਾਹੇ ਉਹ ਇਹ ਸਹੀ ਕਹਿ ਲਓ ਇਹਨਾਂ ਨੂੰ, ਚਾਹੇ ਗਲਤ ਕਹਿ ਲਓ, ਇਹ ਤਾਂ ਹੁਣ ਲੋਕਾਂ ਦਾ ਮੂੰਹ ਨਹੀਂ ਫੜ ਲੈਣਾ, ਆਪਾਂ ਕਿਸੇ ਨਾ ਕਿਸੇ ਨੂੰ ਕੁਛ ਨਾ ਕੁਛ ਬੋਲਦੇ ਹੀ ਰਹਿਣੇ ਆ। ਪਰ ਇੰਨਾ ਜ਼ਰੂਰ ਹੈ ਕਿ ਬਿਨਾਂ ਪੈਸਿਆਂ ਤੋਂ ਭਗਵੰਤ ਮਾਨ ਨੇ ਨੌਕਰੀਆਂ ਦਿੱਤੀਆਂ। ਜਿਹੜੇ ਬੱਚੇ ਮੈਰਿਟਾਂ ਦੇ ਵਿੱਚ ਆ ਨਹੀਂ ਸਕਦੇ ਸੀ, ਉਹਨਾਂ ਨੇ ਜਿਹੜੇ ਹੈਗੇ ਆ ਨੌਕਰੀਆਂ ਲੈ ਕੇ ਸਾਬਤ ਕਰਤਾ ਵੀ ਹਾਂ ਯਾਰ, ਅਸੀਂ ਛੋਟੇ ਘਰਾਂ ਦੇ ਮੁੰਡੇ ਆ, ਬੱਚੇ ਆ, ਕੁੜੀਆਂ ਮੁੰਡੇ ਆ, ਅਸੀਂ ਵੀ ਇਹ ਨੌਕਰੀ ਲੈ ਸਕਦੇ ਆ। ਪਰ ਸਰਕਾਰ ਦੀ ਨੀਤੀ ਤੇ ਨੀਅਤ ਜੇ ਸਾਫ਼ ਹੋਵੇ, ਉਹ ਸਾਫ਼ ਸੀ ਤੇ ਬੱਚੇ ਆ ਜਿਹੜੇ ਉਹ ਨੌਕਰੀਆਂ ਲੈ ਕੇ ਅੱਜ ਇੱਕ ਘਰੇ 12-12 ਕਿੱਲਿਆਂ ਦਾ ਠੇਕਾ ਆਉਣ ਲੱਗ ਗਿਆ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਟੱਲੀ ਜਿਹੀ ਜ਼ਰੂਰ ਦੱਬ ਦਿਆ ਕਰੋ। ਧੰਨਵਾਦ।